Mukerian ਇਲਾਕੇ ਦੇ ਨਿਵਾਸੀ ਜਿਹੜੇ ਆ, ਲਗਭਗ 15 ਪਿੰਡਾਂ ਦੀਆਂ ਪੰਚਾਇਤਾਂ ਇੱਥੇ ਇਕੱਠੀਆਂ ਹੋਈਆਂ ਸੀਗੀਆਂ। ਉਹਦਾ ਕਾਰਨ ਇਹ ਸੀ ਕਿ ਜਿਹੜੀ ਆ ਮੁਕੇਰੀਆਂ ਦੇ ਵਿੱਚ Sugar mill ਜਿਹੜੀ ਆ ਇੰਡੀਅਨ ਸ਼ੂਗਰ ਲਿਮਟਿਡ ਪ੍ਰਾਈਵੇਟ ਜਿਹੜੀ ਯਾਦਵ ਇੰਡਸਟਰੀ ਦੀ ਚੱਲ ਰਹੀ ਆ, ਉਹਨੇ ਲਗਭਗ 30-35 ਸਾਲ ਪਹਿਲਾਂ ਉਹ ਮਿੱਲ ਲੱਗੀ ਸੀ ਕਿ ਪ੍ਰੋਮਿਸ ਸੀਗਾ ਵੀ ਲੋਕਾਂ ਨੂੰ ਜਿਹੜਾ ਰੁਜ਼ਗਾਰ ਉਹ ਮਿੱਲ ਦੇਵੇਗੀ। ਰੁਜ਼ਗਾਰ ਤੇ ਉਹਨੇ ਕੀ ਦੇਣਾ ਸੀ, ਪਰ ਲੋਕਾਂ ਨੂੰ ਧੜਾਧੜ ਬਿਮਾਰੀਆਂ ਜਿਹੜੀਆਂ ਉਹ ਰੋਜ਼ਾਨਾ ਦੇ ਰਹੀ ਆ। ਉਹਦਾ ਮੇਨ ਕਾਰਨ ਇਹ ਹੈ ਕਿ ਇੱਕ ਤਾਂ ਇਹਨਾਂ ਦੇ ਚਿਮਨੀਆਂ ਵਿੱਚੋਂ ਜਿਹੜਾ ਲਗਾਤਾਰ ਧੂੰਆਂ ਨਿਕਲਦਾ, ਉਹਦੇ ਚੋਂ ਜਿਹੜੀ ਰਾਖ ਜਿਹੜੀ ਆ ਸੁਆਹ ਨਿਕਲਦੀ ਆ, ਘਰਾਂ ਦੇ ਵਿੱਚ ਇਸ ਤਰ੍ਹਾਂ ਬੁਰੀ ਕਦਰ ਪੈਂਦੀ ਆ ਕਿ ਤੁਸੀਂ ਸਵੇਰ ਨੂੰ 2-2, 3-3 ਕਿਲੋ ਸੁਆਹ ਜਿਹੜੇ ਆਪਣੇ ਘਰਾਂ ਦੇ ਵਿੱਚੋਂ, ਵਿਹੜਿਆਂ ਵਿੱਚੋਂ ਇਕੱਠੀ ਕਰ ਸਕਦੇ ਆ। ਕੋਈ ਸਮਾਨ ਜਿਹੜਾ ਅਸੀਂ ਉਹ ਬਾਹਰ ਨਹੀਂ ਰੱਖ ਸਕਦੇ, ਕੋਈ ਗੱਡੀ, ਮੋਟਰਸਾਈਕਲ, ਸਕੂਟਰ, ਇੱਥੋਂ ਕਿ ਬੱਚੇ ਜਦੋਂ ਬਾਹਰ ਖੇਡਦੇ ਉਹਨਾਂ ਦੇ ਪੂਰੇ ਤਰ੍ਹਾਂ ਕੱਪੜੇ ਜਿਹੜੇ ਉਹ ਪੂਰੀ ਤਰ੍ਹਾਂ ਸੁਆਹ ਨਾਲ ਗੰਦੇ ਹੋ ਜਾਂਦੇ। ਜਦੋਂ ਇਹ ਸੁਆਹ ਅੱਖਾਂ 'ਚ ਪੈਂਦੀ ਆ ਤੇ ਡਾਕਟਰੀ ਸਹਾਇਤਾ ਤੋਂ ਬਗੈਰ ਜਿਹੜੀ ਇਹ ਸੁਆਹ ਅੱਖਾਂ 'ਚੋਂ ਨਿਕਲਦੀ ਨਹੀਂ ਆ। ਇੰਨਾ ਜ਼ਿਆਦਾ ਬੁਰਾ ਹਾਲ ਹੈ, ਪਾਣੀ ਪੂਰਾ ਖਰਾਬ ਹੋਇਆ ਪਿਆ। ਦੂਜੀ ਗੱਲ ਕਿ ਇਹਨਾਂ ਕੋਲ ਵਾਟਰ ਟਰੀਟਮੈਂਟ ਪਲਾਂਟ ਕੋਈ ਨਹੀਂ ਹੈਗਾ। ਇੱਕ ਛੋਟਾ ਜਿਹਾ ਪਲਾਂਟ ਇਹਨਾਂ ਨੇ ਲਾਇਆ ਜਿਸ 'ਚ ਯੂਰੀਆ ਯਾਰੀਆ ਪਾ ਕੇ ਐਵੇਂ ਸਿੰਪਲ ਜਿਹਾ ਪਾਣੀ ਨੂੰ ਸਾਫ਼ ਕਰਕੇ ਤੇ ਜ਼ਮੀਨ ਦੇ ਉੱਪਰ ਹੀ ਇਹ ਲਗਾਤਾਰ ਛੱਡ ਰਹੇ ਆ, ਜਿਹਦੇ ਨਾਲ ਲਗਭਗ ਅੱਜ 150 ਫੁੱਟ ਤੱਕ ਜਿਹੜਾ ਸਾਡੇ ਪਿੰਡਾਂ ਦਾ ਪਾਣੀ ਜਿਹੜਾ ਖਰਾਬ ਹੋ ਚੁੱਕਾ। 150 ਫੁੱਟ ਤੱਕ ਬੋਰ ਕਰਨ ਦੇ ਬਾਵਜੂਦ ਥੱਲਿਓਂ ਕਾਲਾ ਪਾਣੀ ਜਿਹੜਾ ਨਿਕਲ ਸਕਦਾ, ਜਿਹਦਾ ਪ੍ਰੂਫ, ਜਿਹਦੀ ਵੀਡੀਓ ਸਾਡੇ ਕੋਲ ਬਕਾਇਦਾ ਆ। ਇਸ ਸੰਬੰਧ ਵਿੱਚ ਜਿਹੜਾ ਆ ਸੈਂਟਰ ਤੋਂ ਵੀ ਟੀਮ ਜਿਹੜੀ ਆਈ ਸੀ, ਉਹਨਾਂ ਨੇ ਵੀ ਇਸ ਦੀ ਰਿਪੋਰਟ ਜਿਹੜੀ ਲਈ ਹੈਗੀ ਆ। ਪਰ ਇਸ ਪ੍ਰਸ਼ਾਸਨ ਨੂੰ ਪਿਛਲੀ ਵਾਰ ਮਿੱਲ ਪ੍ਰਸ਼ਾਸਨ ਨੂੰ ਆਪਾਂ ਮਿਲੇ ਸੀਗੇ, ਉਹ ਕਹਿੰਦੇ ਸੀਗੇ ਕਿ ਅਗਲੇ ਸੈਸ਼ਨ ਤੋਂ ਜ਼ੀਰੋ ਟੋਲਰੈਂਸ ਤੇ ਜਿਹੜਾ ਕੀ ਹੈ ਪੋਲੂਸ਼ਨ ਤੇ ਫੈਕਟਰੀ ਜਿਹੜੀ ਚਲਾਈ ਗਈ ਸੀ, ਚਲਾਈ ਜਾਊਗੀ, ਪਰ ਉਹਨਾਂ ਦੇ ਕੋਈ ਅਸਰ ਨਹੀਂ ਹੋਇਆ। ਪਿਛਲੀ ਵਾਰ ਨਾਲੋਂ ਵੀ ਵੱਧ ਜਿਹੜਾ ਪੋਲੂਸ਼ਨ ਇਸ ਵਾਰ ਹੋ ਰਿਹਾ। ਲੋਕਾਂ ਦਾ ਘਰਾਂ ਤੋਂ ਬਾਹਰ ਨਿਕਲਣਾ, ਕੰਮ ਕਰਨਾ, ਇੱਥੋਂ ਤੱਕ ਕਿ ਡੰਗਰ ਜਿਹੜੇ ਪੱਠੇ ਖਾਂਦੇ ਆ, ਪਸ਼ੂ ਜਿਹੜੇ ਪੱਠੇ ਖਾਂਦੇ ਆ, ਪਸ਼ੂਆਂ ਦੇ ਪੱਠਿਆਂ ਦੇ ਉੱਪਰ, ਚਾਰੇ ਦੇ ਉੱਤੇ ਇੰਨੀ ਜ਼ਿਆਦਾ ਸੁਆਹ ਹੁੰਦੀ ਆ ਕਿ ਸੁਆਹ ਵਾਲਾ ਚਾਰਾ ਖਾ ਕੇ ਪਸ਼ੂ ਵੀ ਲਗਾਤਾਰ ਜਿਹੜੇ ਬਿਮਾਰ ਹੋ ਰਹੇ ਆ। ਇਨਸਾਨਾਂ ਦਾ ਤਾਂ ਤੁਸੀਂ ਹਾਲ ਜਿਹੜਾ ਪੁੱਛੋ ਕੱਖ ਨਾ ਕਿ ਸਾਡੇ ਪਿੰਡਾਂ ਦੀ ਐਵਰੇਜ ਏਜ ਜਿਹੜੀ ਹੈ ਲੋਕਾਂ ਦੀ, 10-15 ਪਿੰਡ ਜਿਹੜੇ ਹੈਗੇ ਆ, ਉਹ 50 ਤੋਂ 55, 60 ਸਾਲ ਰਹਿ ਗਈ ਆ, ਕਿਉਂਕਿ ਹਰੇਕ ਬੰਦਾ ਇੱਥੋਂ ਦੇ ਪੋਲਿਊਸ਼ਨ ਪਾਣੀ ਜਿਹੜਾ ਕਿ ਨਿਰਾ ਕੈਂਸਰ ਦਾ ਘਰ, ਬਿਮਾਰੀ ਤੋਂ ਪੀੜਤ ਹੋ ਰਿਹਾ। ਇਸ ਕਰਕੇ ਪ੍ਰਸ਼ਾਸਨ ਨੂੰ, SDM ਸਾਹਿਬ ਨੂੰ ਤੇ ਪੰਜਾਬ ਗਵਰਨਮੈਂਟ ਨੂੰ, ਪੋਲਿਊਸ਼ਨ ਕੰਟਰੋਲ ਨੂੰ ਤੇ ਖਾਸ ਤੌਰ ਤੇ ਮਿੱਲ ਪ੍ਰਸ਼ਾਸਨ ਨੂੰ ਇਹ ਬੇਨਤੀ ਹੈ ਕਿ ਇਸ ਨੂੰ ਜਲਦੀ ਤੋਂ ਜਲਦੀ ਜਿਹੜਾ ਬੰਦ ਕੀਤਾ ਜਾਵੇ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਜਿਹੜਾ ਆ ਆਪ ਮੁਹਾਰੇ ਹੋ ਕੇ ਤਿੱਖਾ ਸੰਘਰਸ਼ ਜਿਹੜਾ ਕਰਨਗੇ, ਜਿਸ ਦੀ ਜ਼ਿੰਮੇਵਾਰੀ ਪੂਰੀ ਮਿੱਲ ਪ੍ਰਸ਼ਾਸਨ ਦੀ ਹੋਏਗੀ।
ਦੂਰ ਦੂਰ 25-30 ਪਿੰਡਾਂ ਨੂੰ ਪ੍ਰਭਾਵਿਤ ਕੀਤਾ। ਇਹ ਹੁਣ ਪੇਪਰ ਮਿਲ ਬੰਦ ਤੇ ਵੀ ਕਬਜ਼ਾ ਇਹਨਾਂ ਦਾ ਹੀ ਹੈ ਤੇ ਉਹ ਚਲੋ ਜੋ ਵੀ ਇਹ ਗੱਲ ਹੈ ਤੇ ਇਹ Sugar mill ਵਾਲਾ ਜਿਹੜਾ ਮਸਲਾ ਨਾ ਜੀ, ਇਹ ਬਹੁਤ ਹੀ ਇਹਨੇ ਭਿਆਨਕ ਰੂਪ ਧਾਰਨ ਕਰ ਲਿਆ। ਜੇ ਇਹਨੂੰ ਜੇ ਪ੍ਰਦੂਸ਼ਣ ਵਾਲੇ ਵੀ ਤੇ ਦੂਏ ਜਿਹੜੇ ਕੰਟਰੋਲ ਬੋਰਡ ਜਿਹੜਾ ਉਹ ਤਾਂ ਕੋਈ ਕਾਰਵਾਈ ਕਰਦੇ ਹੀ ਨਹੀਂ ਤੁਹਾਡੇ ਕੋਲ ਬਿਲਕੁਲ।
ਮੈਨੂੰ ਇਹਦੇ ਥੋੜਾ ਜਿਹਾ ਟਾਈਮ ਦਿਓ, ਮੈਂ ਆਪ ਜਾ ਕੇ
सिंह, आज मुकेरियां में Sugar mill से परेशान, उसके पोल्यूशन से परेशान होकर लोगों ने आज इकट्ठा होकर, आसपास की सभी पंचायतों ने इकट्ठा होकर मुकेरियां SDM को मांग पत्र देने का प्रोग्राम बनाया है। उसमें क्योंकि Sugar mill पिछले कई अरसे से लगातार इलाके में पोल्यूशन कर रही है, जिससे हमारा जो पानी है वो प्रदूषित हो रहा है और उसके तरफ से जो है एयर पोल्यूशन भी किया जा रहा है। इसके विरोध में इलाके के ग्राम सभाएं सभी इकट्ठा होकर आज एक विज्ञापन ਜਿਹੜਾ है SDM Mukerian को देने आए हैं और इन्होंने मांग रखी है कि जो पोल्यूशन मिल प्रबंधक की तरफ से किया जा रहा है, उसको तुरंत बंद किया जाए।
ਧੰਨਵਾਦ।
ਅੱਜ Sugar mill ਦੇ ਵੱਲੋਂ ਜਿਹੜਾ ਪੋਲੂਸ਼ਨ ਕੀਤਾ ਜਾ ਰਿਹਾ ਹੈ, ਸਾਡੇ ਪਿੰਡਾਂ ਦੇ ਪਾਣੀ ਨੂੰ ਜਿਹੜਾ ਪੋਲਿਊਟਡ ਕੀਤਾ ਜਾ ਰਿਹਾ, ਉੱਥੇ Sugar mill ਦੇ ਵੱਲੋਂ ਲਗਾਤਾਰ ਉੱਡ ਰਹੀ ਧੂੜ ਤੋਂ, ਸੁਆਹ ਤੋਂ ਜਿਹੜੇ ਲੋਕ ਪਰੇਸ਼ਾਨ ਹੈ, ਉਹਨੂੰ ਲੈ ਕੇ ਅੱਜ SDM Mukerian ਵਿਖੇ ਨੇੜੇ ਦੀਆਂ 10 ਪੰਚਾਇਤਾਂ ਵੱਲੋਂ ਤੇ ਹੋਰ ਮੋਹਤਬਰ ਸਾਥੀਆਂ ਦੇ ਵੱਲੋਂ ਇੱਕ ਮੰਗ ਪੱਤਰ ਦਿੱਤਾ ਗਿਆ ਤੇ SDM Mukerian ਦੇ ਨਾਲ ਸਾਰੀ ਗੱਲਬਾਤ ਵੀ ਹੋਈ ਹੈ। SDM Mukerian ਨੇ ਇਹ ਸਮਾਂ ਕਿਹਾ ਵੀ ਥੋੜੇ ਸਮੇਂ ਦੇ ਵਿੱਚ ਹੀ ਮੈਂ ਖੁਦ ਉੱਥੇ Sugar mill ਦਾ ਦੌਰਾ ਵੀ ਕਰਾਂਗਾ ਤਾਂ ਪਿੰਡਾਂ ਦਾ ਵੀ ਦੇਖਾਂਗਾ ਵੀ ਜਿੱਥੇ ਪੋਲੂਸ਼ਨ ਹੋ ਰਿਹਾ ਹੈ। ਅਸੀਂ ਅੱਜ ਇਕੱਠਿਆਂ ਹੋ ਕੇ ਇਹ ਵੀਡੀਓ ਦੇ ਮਾਧਿਅਮ ਦੇ ਨਾਲ ਸਾਰੇ ਇਲਾਕੇ ਦੇ ਲੋਕਾਂ ਨੂੰ ਦੱਸ ਰਹੇ ਹਾਂ ਵੀ ਜਿਹੜਾ Sugar mill ਦੇ ਵੱਲੋਂ ਲਗਾਤਾਰ ਪੋਲੂਸ਼ਨ ਕੀਤਾ ਜਾ ਰਿਹਾ ਹੈ, ਉਹਨੂੰ ਰੋਕਣ ਦੇ ਲਈ ਇਕੱਠਿਆਂ ਹੋ ਕੇ ਜਿਹੜਾ ਸੰਘਰਸ਼ ਲੋਕਾਂ ਨੇ ਕਰਨ ਦਾ ਫੈਸਲਾ ਕੀਤਾ, ਪਿੰਡਾਂ ਦੀਆਂ ਪੰਚਾਇਤਾਂ ਨੇ ਇਕੱਠਿਆਂ ਹੋ ਕੇ ਫੈਸਲਾ ਕੀਤਾ, ਉਹਦੇ 'ਚ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਸ਼ਾਮਲ ਹੋਵੋ। ਅੱਜ SDM Mukerian ਦੇ ਵਿੱਚ 4 ਤਰੀਕ ਆਪਾਂ ਮੰਗ ਪੱਤਰ ਦੇ ਦਿੱਤਾ ਹੈ ਤੇ ਕੁਝ ਦਿਨਾਂ ਦੇ ਵਿੱਚ ਹੀ ਅਸੀਂ ਕਿਹਾ ਵੀ ਇੱਕ ਹਫ਼ਤੇ ਦੇ ਅੰਦਰ ਅੰਦਰ ਪ੍ਰਸ਼ਾਸਨ ਇਹਦੇ ਤੇ ਬਣਦੀ ਕਾਰਵਾਈ ਕਰੇ ਤੇ ਜਿਹੜਾ ਸੁਆਹ ਆ ਰਹੀ ਹੈ ਲਗਾਤਾਰ, ਜਿਹਦੇ ਤੋਂ ਲਗਾਤਾਰ ਪੋਲੂਸ਼ਨ ਹੋ ਰਿਹਾ, ਲਗਾਤਾਰ ਸੁਆਹ ਲੋਕਾਂ ਦੇ ਘਰਾਂ ਤੱਕ ਆ ਰਹੀ ਹੈ, ਸਾਡੇ ਪੱਠੇ, ਸਾਡੇ ਘਰ, ਹਰ ਚੀਜ਼ ਖਰਾਬ ਹੋ ਰਹੀ ਹੈ, ਉਹਨੂੰ ਤੁਰੰਤ ਮਿਲ ਪ੍ਰਬੰਧਕ ਬੰਦ ਕਰੇ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਪਿੰਡਾਂ ਦੇ ਵੱਲੋਂ ਤਿੱਖੇ ਸੰਘਰਸ਼ ਦਾ, ਤਿੱਖੇ ਰੋਹ ਦਾ ਜਿਹੜਾ ਸਾਹਮਣਾ ਮਿਲ ਪ੍ਰਬੰਧਕ ਨੂੰ ਤੇ ਇੱਥੋਂ ਦੇ ਪ੍ਰਸ਼ਾਸਨ ਨੂੰ ਕਰਨਾ ਪੈ ਸਕਦਾ ਹੈ। ਧੰਨਵਾਦ ਜੀ।